ਤੋ ਕੀ ਹਾਲ ਚਾਲ ਆ? ਆ ਅਸੀਂ ਬਣਾਈ ਆ ਦੀਵਾਲੀ ਦੀ ਰੰਗੋਲੀ ਤੇ ਅੱਜ ਆ ਆਸਟ੍ਰੇਲੀਆ ਵਿੱਚ ਦੀਵਾਲੀ ਤੇ ਅਸੀਂ ਚੱਲੇ ਆ ਅੱਜ ਸ੍ਰੀ ਗੁਰਦੁਆਰਾ ਸਾਹਿਬ, ਕਿਉਂਕਿ ਆਸਟ੍ਰੇਲੀਆ ਵਿੱਚ ਅੱਜ ਹੀ ਦੀਵਾਲੀ ਮਨਾ ਰਹੇ ਆ, ਇਸ ਲਈ ਅੱਜ ਹੀ ਚੱਲੇ ਆ ਅਸੀਂ ਦੀਵਾਲੀ ਮਨਾਉਣ। ਆਹ ਦੇਖ ਸਕਦੇ ਆ ਤੁਸੀਂ, ਵਧੀਆ ਰੰਗੋਲੀ ਬਣਾਈ ਆ ਅਸੀਂ। ਦੇਖੋ ਜੀ, ਰੰਗੋਲੀ ਬਣਾਈ ਆ ਤੇ ਬਾਹਰ ਵੀ ਮਾਹੌਲ ਚਾਲ ਬਹੁਤ ਵਧੀਆ ਆ, ਦੇਖ ਸਕਦੇ ਆ। ਸੂਰਿਆ ਦੇਵ ਹੁਣੀ ਅਸਤ ਵੀ ਹੋ ਚੁੱਕੇ ਆ। ਬਹੁਤ ਵਧੀਆ ਮਾਹੌਲ ਚਾਲ ਆ, ਚੈੱਕ ਕਰੋ।
ਇਹ ਨਾ ਕਹਿ ਦੇਵੇ ਨਾ ਮੇਰਾ ਦੁਬਾਰਾ ਨਿਕਲ ਜਾਣੀ ਜ਼ਮੀਨ।
ਚਲੋ ਜੀ, ਅੱਜ ਅਸੀਂ ਚੱਲੇ ਆ ਸ੍ਰੀ ਗੁਰਦੁਆਰਾ ਸਾਹਿਬ ਦੀਵਾਲੀ ਦਾ ਮੱਥਾ ਟੇਕਣ। ਬੋਲੋ ਯਾਰ, ਤੁਸੀਂ ਸਾਰੇ ਚੁੱਪ ਹੀ ਕਰ ਜਾਂਦੇ ਆ, ਏਦਾਂ ਥੋੜੀ ਹੁੰਦਾ, ਬੋਲੋ, ਰੌਲਾ ਪਾਓ।
ਮੇਰਾ ਫੋਨ ਕਿੱਥੇ ਹੈ?
ਲੈ ਬੁਲਾ,
ਇਹਦਾ ਇਹਦਾ ਜਦੋਂ ਦੇਖੋ ਫੋਨ ਹੀ ਗਵਾਚਾ ਰਹਿੰਦਾ। ਚੈੱਕ ਕਰੋ ਜੀ,
ਚੈੱਕ ਕਰੋ ਮੌਸਮ
ਆ ਸਕਦੇ ਤੁਸੀਂ ਆਸਟ੍ਰੇਲੀਆ ਦੇ ਘਰ, ਰੋਡ, ਲੋਕਾਂ ਦੀਆਂ ਗੱਡੀਆਂ ਰੋਡ ਤੇ ਖੜੀਆਂ, ਬਿੰਨ ਪਏ ਆ, ਇਹਨਾਂ 'ਚ ਗੰਦ ਆ, ਇਹ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ।
ਲੋਕੀ।
ਬਾਜੀ इसमें ना एक फोन में मेरा वो आया था अपडेट,
ਇਹ ਇੱਕ ਸਾਡਾ ਪਾਰਕ ਆ,
ਆ ਇੱਧਰ ਪਾਰਕ ਆ ਸਾਡੇ ਘਰ ਦੇ ਲਾਗੇ, ਬਹੁਤ ਵਧੀਆ ਆ ਪਾਰਕ।
ਝੂਲੇ ਵੀ ਹੈਗੇ ਆ।
ਆ ਸਕਦੇ ਤੁਸੀਂ ਘਰੋਂ ਚਾਹ ਪਾਣੀ ਲੈ ਕੇ, ਮੱਠੀਆਂ ਚੱਕ ਕੇ ਆ ਜਾਓ।
ਇਹਦੇ ਸਾਰਾ ਉਹ ਆਉਣ ਲੱਗ ਗਏ। ਇਹਦੇ ਵੈਸਟਰਨ ਆਸਟ੍ਰੇਲੀਆ ਹਰ ਸਬਬ ਚ ਪਾਰਕ ਹੁੰਦੇ ਆ,
ਹਾਂ, ਹਰ ਸਬਬ 'ਚ ਪਾਰਕ ਆ।
ਸਕੂਲ ਵੀ ਆ।
ਸਕੂਲ ਤਾਂ ਆਬਵੀਅਸਲੀ ਹੁੰਦੇ ਹੀ ਆ। ਆ ਮੈਡੀਕਲ ਸੈਂਟਰ ਆ ਸਾਡੇ ਘਰ ਦੇ ਲਾਗੇ, ਜੇ ਸਾਨੂੰ ਕੋਈ ਜ਼ੁਕਾਮ ਖੰਘ ਰੇਸ਼ਾ ਹੋ ਜਾਂਦੀ।
ਤੇ ਪੰਪ ਆ, ਤੇਲ ਮੁੱਕ ਗਿਆ ਗੱਡੀ ਟਾਈਮ
ਇਹ ਪੰਪ ਆ, ਇੱਥੋਂ ਅਸੀਂ ਕਦੀ ਨਹੀਂ ਤੇਲ ਪਾਉਂਦੇ ਕਿਉਂਕਿ ਇੱਥੇ ਮਹਿੰਗਾ ਬਹੁਤ ਹੁੰਦਾ। ਅਸੀਂ ਅਸੀਂ ਹਮੇਸ਼ਾ ਸਸਤੇ ਵਾਲੇ ਤੋਂ ਪਾਉਂਦੇ ਆ।
ਏਦਾਂ ਸਹੀ ਹੈ ਗੱਡੀ
ਚੈੱਕ ਕਰੋ ਮਾਹੌਲ, ਚੈੱਕ ਕਰੋ, ਚੈੱਕ ਕਿ ਨਹੀਂ,
ਵੀ ਬਾਰਾਂ ਸੈਂਟ ਆਫ ਲੈ ਕੇ ਕਿ ਨਹੀਂ।
ਇਹ ਤਾਂ ਸਾਡਾ ਲੋਗੋ ਆ ਨਾ, ਕਿ ਨਹੀਂ? ਇਹ ਤਾਂ ਅਸੀਂ ਬੋਲਿਆ ਹੀ ਕਰਨਾ ਹਮੇਸ਼ਾ। ਆ ਚੁੱਕੇ ਆ ਸਪਾਈਸ ਮੇਨ ਇੰਡੀਅਨ ਗਰੋਸਰੀ। ਇੱਥੋਂ ਇੰਡੀ ਆਪਣੇ ਸਾਰੇ ਘਰ ਦੀ ਗਰੋਸਰੀ ਲੈ ਸਕਦੇ ਆ।
ਯਾਰ
ਆਹ ਦੇਖੋ ਜੀ, ਕੁਝ ਸ਼ਰਾਰਤੀ ਬੱਚੇ ਪਟਾਕੇ ਖਰੀਦਦੇ ਹੋਏ,
ਇਹਨੂੰ ਫੁੱਲ ਝੜੀਆਂ।
ਫੁੱਲਝੜੀਆਂ ਵੀ ਆ, ਲੈ ਲਓ ਚਲਾਉਣ ਨੂੰ।
ਭਗਵਾਨ ਨੂੰ ਕੀ ਕਹਿੰਦਾ ਹੁੰਦਾ? ਛੁਰਲੀ।
ਸ਼ੁਰਲੀ ਆ ਭਗਵਾਨ, ਸ਼ੁਰਲੀ
ਝੁਰਲੀਆਂ, ਝੁਰਲੀਆਂ ਵੀ ਕਹਿੰਦੇ ਆਈਆਂ ਝੁਰਲੀਆਂ ਵੀ ਝੁਰਲੀਆਂ ਤਾਂ ਉਹਨੂੰ ਆਤਿਸ਼ਬਾਜ਼ੀ ਨੂੰ ਕਹਿੰਦਾ ਉਹ ਝੁਰਲੀਆਂ।
ਸ਼ੁਰਲੀਆਂ। ਹਾਂਜੀ, ਆਹ ਦੇਖੋ ਜੀ, ਕੁਝ ਵੀ ਲੈ ਸਕਦੇ, ਸਭ ਕੁਝ ਮਿਲਦਾ ਇੱਥੇ, ਹਾਰ, ਮਸਾਲੇ, ਸਭ ਕੁਝ, ਸਾਰਾ ਸਮਾਨ ਯਾਨੀ ਕਿ ਘਰ ਦਾ A to Z ਇੱਥੋਂ ਹੀ ਜਾਂਦਾ ਆ। ਚਾਹੇ ਮੈਂ ਕੁਝ ਨਹੀਂ ਲੈ ਕੇ ਜਾਂਦਾ, ਪਰ ਜਿਹੜੇ ਸਾਡੇ ਘਰੇ ਮੁੰਡੇ ਰਹਿੰਦੇ ਆ ਉਹ ਸਭ ਕੁਝ ਲੈ ਆਉਂਦੇ ਆ।
ਰੰਗੋਲੀ
ਸਕਦੇ ਆ ਤੁਸੀਂ, ਸਭ ਕੁਝ ਮਿਲਦਾ ਇੱਥੋਂ। ਆਹ ਲਓ ਜੀ,
ਸਾਡੀ ਫੇਵਰੇਟ ਆਈਟਮ ਹੈ।
ਆਹ ਮੈਗੀ ਆ, ਦੋ ਮਿੰਟ 'ਚ ਤਿਆਰ, ਜਿਹੜੀ ਹੁੰਦੀ ਨਹੀਂ ਦੋ ਮਿੰਟ 'ਚ ਤਿਆਰ। ਪਰ ਚੱਕੋ ਜੀ ਮਠਾਈਆਂ ਦੀਵਾਲੀ ਦੀਆਂ।
ਤਾਜ਼ੀਆਂ ਫਰੈਸ਼ ਸਵੀਟਸ ਵੀ ਮਿਲਦੀਆਂ ਇੱਥੋਂ ਦੀਵਾਲੀ ਤੇ। ਦੀਵਾਲੀ ਦਾ ਆਹ ਦੇਖੋ ਜੀ, ਦੀਵਾਲੀ ਦਾ ਇੱਥੋਂ ਸਾਰਾ ਸਮਾਨ ਮਿਲਦਾ ਆ। ਐਂ ਲੱਗ ਹੀ ਨਹੀਂ ਰਿਹਾ ਵੀ ਅਸੀਂ ਆਸਟ੍ਰੇਲੀਆ 'ਚ ਰਹਿ ਰਹੇ ਆ, ਐਂ ਲੱਗ ਰਿਹਾ ਵੀ ਅਸੀਂ ਇੰਡੀਆ 'ਚ ਹੀ ਕਿਤੇ ਦੀਵਾਲੀ ਮਨਾ ਰਹੇ ਆ।
ਇੰਡੀਆ ਚ ਕਿਸੇ ਜਿੱਦਣ ਆਪਾਂ ਪਰਤ ਆਏ ਸੀ ਉਦਣ ਸਾਰਾ ਕੁਝ ਮਿਲਦਾ।
ਸਭ ਕੁਝ ਮਿਲਦਾ ਯਾਰ ਇੱਥੋਂ, ਖੋਪੇ, ਪਨੀਰ, ਦਹੀਂ, ਪਨੀਰ,
ਇਹ ਭਾਜੀ ਇਨਸਪੈਕਸ਼ਨ ਵਾਲੇ ਆ ਗਏ।
ਦਹੀਂ ਆ ਵੀ ਮਿਲਦਾ ਇੱਥੋਂ, ਚੱਕੋ।
ਤੁਰਦੁਰੇ ਤੁਰਬੇ ਦੇ
ਸਭ ਕੁਛ ਯਾਰ, ਸਭ ਸਭ ਕੁਛ ਲੈ ਸਕਦੇ ਤੁਸੀਂ। ਆਹ ਲਓ, ਸਭ ਕੁਛ ਮਿਲਦਾ।
ਲਓ ਵੀ ਜੱਟੋ ਭੁਜੀਆ ਭਾਜੀ ਆ।
ਹਾਂ, ਤੁਸੀਂ ਦੇਖ ਸਕਦੇ ਆ ਸਾਰੀਆਂ ਦਾਲਾਂ, ਬਟ ਇਹਨਾਂ ਦੇ ਪ੍ਰਾਈਸ ਕੰਪੇਅਰ ਟੂ ਇੰਡੀਆ ਥੋੜ੍ਹੇ ਜ਼ਿਆਦਾ ਹੁੰਦੇ ਆ। ਜਿੱਦਾਂ ਕਿ ਆਹ ਰਾਜਮਾ ਆ, ਕਿਲੋ ਦੀ ਪੈਕਿੰਗ ਇਹ ਹੈਗੀ ਆ ਛੇ ਡਾਲਰ ਦੀ, ਯਾਨੀ ਕਿ ਇੰਡੀਆ ਦਾ ਉਹੀ ਤਿੰਨ ਸੌ ਰੁਪਈਆ। ਆਹ ਸਾਰੀਆਂ ਦਾਲਾਂ
ਇੰਡੀਆ ਵਾਲਾ ਜੈਮ
ਸਾਰੀਆਂ ਦਾਲਾਂ ਮਿਲਦੀਆਂ ਇੱਥੋਂ ਸਭ।
ਆ। ਇੰਡੀਆ ਨਿਆਣੇ ਜੈਮ ਲਾ ਕੇ ਬ੍ਰੈਡ ਨੂੰ ਲਾ ਕੇ
ਆਹ ਦੇਖੋ, ਇੰਡੀਆ ਵਾਲਾ ਜੈਮ ਵੀ ਮਿਲ ਜਾਂਦਾ ਇੱਥੋਂ।
ਬ੍ਰੈਡ ਨੂੰ ਲਾ ਕੇ ਜੈਮ ਖਾਂਦੇ ਹੁੰਦੇ ਸੀ।
ਆਹ ਦੇ ਕਿਲੋ ਜਿੱਦਾਂ ਆਹ ਚਣਾ ਦਾਲ ਆ, ਇਹਦਾ ਪ੍ਰਾਈਸ ਹੈਗਾ ਪੰਜ ਡਾਲਰ, ਇੰਡੀਆ ਦਾ ਉਹੀ ਚਣਾ ਦਾਲ ਢਾਈ ਸੌ ਡਾਲਰ। ਆਹ ਦੇਖ ਸਕਦੇ ਤੁਸੀਂ, ਢਾਈ ਸੌ ਰੁਪਏ ਯਾਨੀ ਕਿ ਇੰਡੀਆ ਦਾ, ਇੱਥੋਂ ਦੇ ਪੰਜ ਡਾਲਰ।
ਢਾਈ ਸੌ ਰੁਪਏ।
ਯਾਨੀ ਕਿ ਯਾਰ ਕੋਈ ਇੱਦਾਂ ਦੀ ਚੀਜ਼ ਹੈ ਨਹੀਂ ਜਿਹੜੀ ਨਹੀਂ ਮਿਲਦੀ ਇੱਥੋਂ, A to Z ਸਭ ਚੀਜ਼ਾਂ ਮਿਲ ਜਾਂਦੀਆਂ।
ਬਹੁਤਾ ਕੰਪੇਅਰ ਬਹੁਤਾ ਕੰਪੈਰੀਜ਼ਨ ਨਾ ਕਰਿਓ ਪ੍ਰਾਈਸ ਨੂੰ।
ਬਟ ਅਸੀਂ ਪ੍ਰਾਈਸ ਦਾ ਕੰਪੈਰੀਜ਼ਨ ਕਰਦੇ ਨਹੀਂ ਉੱਦਾਂ, ਬਟ ਇਹ ਤਾਂ ਕਿਉਂਕਿ ਬਲੌਗ ਦੇ ਵਿੱਚ ਅਸੀਂ ਦੇਖਿਆ ਯਾਰ ਸਾਰੇ ਆਹ ਚੀਜ਼ਾਂ ਦਿਖਾਉਂਦੇ ਆ ਕਿ ਅਸੀਂ ਵੀ ਦਿਖਾ ਦਿੰਦੇ ਆ। ਆਹ ਦੇਖੋ, ਲੀਪਾ ਪੋਥੀ ਦਾ ਸਮਾਨ ਵੀ ਇੱਥੇ ਸਾਰਾ ਮਿਲਦਾ ਆ। ਆਹ ਦੇਖੋ, ਇਹਦੇ ਨਾਲ ਲੀਪਾ ਪੋਥੀ ਕੁਛ ਵੀ ਤੁਸੀਂ, ਆਹ ਦੇਖੋ ਆਇਲ, ਆਹਾ ਵਾਲ ਕਾਲੇ ਕਰ ਸਕਦੇ ਆ, ਕੁਛ ਵੀ, ਸਭ ਕੁਛ ਮਿਲਦਾ। ਆਹ ਦੇਖ ਸਕਦੇ ਆ ਗੈਸ ਸਟੇਸ਼ਨ ਆ, ਪੈਟਰੋਲ ਪੰਪ ਜਿਹਨੂੰ ਕਹਿ ਸਕਦੇ ਆ।
ਇੱਕ ਮਿੰਟ, ਇੱਕ ਮਿੰਟ। ਆਡੀਓ ਤੇ ਜਾ। ਖੁੱਲੀ ਦੁੱਧ। ਹਾਂ।
ਹਾਂਜੀ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ, ਬਟ ਟ੍ਰੈਫਿਕ ਬਹੁਤ ਜ਼ਿਆਦਾ ਆ। ਤੁਸੀਂ ਦੇਖ ਸਕਦੇ ਆ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਲਈ ਬਹੁਤ ਹੀ ਰਸ਼ ਆ, ਲਾਈਨਾਂ ਲੱਗੀਆਂ ਹੋਈਆਂ ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ ਆ।
ਉਹ ਮੇਰਾ ਫੋਨ ਫੜਾ।
ਦੇਖੋ ਦੋਨੇ ਹੀ ਪਾਸਿਓਂ ਗੱਡੀਆਂ ਆ ਰਹੀਆਂ। ਦੇਖਦੇ ਆ, ਪਾਰਕਿੰਗ ਤਾਂ ਔਖੀ ਮਿਲਣੀ ਆ, ਬਟ ਫਿਰ ਵੀ ਟਰਾਈ ਕਰਦੇ ਆ ਜੇ ਮਿਲ ਜਾਵੇ ਤਾਂ। ਆਂਟੀ ਸਾਡੇ ਵੱਲ ਟੇਢੀ ਟੇਢੀ ਤੱਕਦੀ ਹੋਈ ਕਹਿੰਦੀ ਆ, ਪਤੰਦਰ ਪਤਾ ਨਹੀਂ ਕੈਮਰੇ 'ਚ ਕੀ ਬਣਾਈ ਜਾਂਦੇ ਆ। ਪੂਰਾ ਟ੍ਰੈਫਿਕ ਜਾਮ ਹੋਇਆ ਪਿਆ ਆ ਕਿਉਂਕਿ ਬਹੁਤ ਸਾਰੇ ਲੋਕੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਆ ਰਹੇ ਆ ਦੀਵਾਲੀ ਤੇ।
ਮੈਨੂੰ ਫੋਲਡ ਕਰੀ ਜੀ ਪਲੀਜ਼, ਬਹੁਤ ਜ਼ਿਆਦਾ ਡੁੱਬ ਰਿਹਾ ਜੀ। ਤੁਸੀਂ ਮਾੜੇ ਆਪਣੇ ਆਪਣੀ ਬਾਂਹ ਨੂੰ ਲਾਈ ਮਾੜਿਆ। ਹਾਂ, ਦੋਨਾਂ ਨਾਲ।
ਉਹਦੇ ਬੰਦੇ ਨੂੰ ਸਬਰ ਨਹੀਂ ਹੋਇਆ। ਆਹ ਮੋਤੀ ਨਹੀਂ ਅੱਗੇ ਖੜਾ ਜਾਣ ਨੂੰ, ਉਹਨੇ ਗੱਡੀ ਆ ਕੇ ਫਸਾਤੀ।
ਕਿਸੇ ਨੇ ਗੱਡੀ ਚੱਲ ਜਾਣੀ ਇਹਦੀ, ਇਹਨੇ ਇੱਧਰ
ਉਹਨੇ ਗੱਡੀ ਆ ਨਹੀਂ ਮਾਮਾ ਅੰਦਰ ਜਾਣ ਨੂੰ ਕਾਫੀ ਦੇਰ ਅੱਗੇ ਖੜਾ, ਉਹ ਆ ਕੇ ਗੱਡੀ ਫਸਾ ਗਿਆ ਉਧਰੋਂ ਸਿੱਧੇ ਹੀ ਮੋਰੇ ਕਿ ਹਾਂ ਵੀ ਚਲੋ ਉਹ ਗਾਂਹ ਹੈ, ਉਹਨੂੰ ਉਹਨੂੰ ਰਾਹ ਮਿਲ ਜੂਗਾ।
ਹੂੰ
ਨਾ ਜੀ, ਸਬਰ ਨਹੀਂ ਹੈਗਾ।
ਦੇਖ ਸਕਦੇ ਆ ਬਹੁਤ ਜ਼ਿਆਦਾ ਰਸ਼ ਆ ਅੱਜ।
ਹੈੱਡਫੋਨ ਲਾਇਆ ਤੁਸੀਂ?
ਯੈਸ ਸਰ, ਤਾਂ ਹੀ ਤਾਂ ਮੈਂ ਹੌਲੀ ਬੋਲ ਰਿਹਾ। ਕਿੱਦਾਂ ਮਿਲ ਜੂਗੀ ਪਾਰਕਿੰਗ ਜਾਂ
ਮਿਲੂਗੀ ਕਿਤੇ ਨਾ ਕਿਤੇ ਤਾਂ ਮਿਲੂਗੀ, ਕਿਤੇ ਨਾ ਕਿਤੇ ਤਾਂ ਮਿਲੂਗੀ।
ਟਰਾਈ ਕਰਦੇ ਆ? ਆਹੋ, ਕਿਤੇ ਨਾ ਕਿਤੇ ਤਾਂ ਮਿਲੂਗੀ, ਕੋਈ ਨਾ ਕੋਈ ਨਿਕਲੂਗਾ।
ਇੱਕ ਅੱਧਾ ਤਾਂ ਨਿਕਲੂਗਾ ਯਾਰ, ਇੱਕ ਅੱਧੀ ਥਾਂ ਤਾਂ ਮਿਲੂਗੀ।
ਹੂੰ
ਟੈਨਸ਼ਨ ਨਹੀਂ ਲੈਣੀ ਮਿੱਤਰਾ, ਟੈਨਸ਼ਨ ਨਹੀਂ ਲੈਣੀ।
ਚਲੋ ਦੇਖਦੇ ਆ ਕਿੱਥੇ ਗੱਡੀ ਲੱਗਦੀ ਆ ਸਾਡੀ, ਫਿਰ ਉੱਥੋਂ ਤੁਰ ਕੇ ਜਾਂ ਆਵਾਂਗੇ, ਫਿਰ
ਲਾਸਟ ਟਾਈਮ ਤਾਂ ਉੱਥੇ ਚੜਾਤੀ ਵਾ, ਉੱਥੇ ਬੰਦ ਆ ਅੱਜ।
ਦਿਖਾਉਂਦੇ ਆ ਤੁਹਾਨੂੰ ਅੰਦਰ ਦਾ ਮਾਹੌਲ ਚਾਲ। ਲਓ ਜੀ, ਫਾਈਨਲੀ
ਉੱਤਰ ਗਏ ਮੈਂ।
ਮੁੰਡਿਆ ਮੈਂ ਕਹਿੰਦਾ ਚੁੱਕਣਾ ਗੱਡੀ 'ਤੇ ਪੈਂਦਾ।
ਕਰ ਗਏ ਆ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ।
ਉਹ ਆਹ ਤਾਂ ਲੰਗਰ ਬਾਹਰ ਤੱਕ ਛਕਣ ਡਿਆ ਓਏ।
ਹੁਣ ਦੇਖਦੇ ਆ ਪਾਰਕਿੰਗ
ਯਾਰ ਮੈਂ ਡਾਇਆ
ਲੰਗਰ ਦਾ ਜਿੱਥੇ ਮਰਜੀ,
ਮਿਲਦੀ ਆ ਜਾਂ ਮਿਲ ਹੀ ਜਾਊਗੀ ਹੁਣ ਤਾਂ।
ਨਹੀਂ ਕਹਿਣਾ ਤੈਨੂੰ ਕਹੀਂ,
ਲੰਗਰ ਦਾ ਜਿੱਥੇ ਮਰਜੀ ਛਕੋ।
ਲੰਗਰ ਬਾਹਰ ਹੀ ਛਕਦੇ ਆ।
ਹੋਰ ਤੂੰ ਤਾਂ ਭਾਸ਼ਾ ਹੀ ਖਰਾਬ ਕਰੀ ਜਾਂਦਾ ਗੁਰੂ।
ਹੋਰ ਯਾਰ ਐਵੇਂ ਆਤ ਲਈ
ਸਾਰੇ ਹੀ ਕਹਿੰਦੇ ਆ, ਸਾਰੇ ਲੱਗੇ ਹੁੰਦੇ ਆ ਡਾਏ ਡਾਏ।
ਉਹ ਨਹੀਂ ਨਹੀਂ ਉਹ ਨਹੀਂ। ਹਾਂ।
ਅੱਛਾ ਕਿ ਇੱਕ ਹੋਰ ਮਸਟੈਂਗ ਮਾਮਾ।
ਲਓ ਜੀ, ਚੱਲੇ ਆ ਹੁਣ ਘਰੇ। ਹੁਣ ਪਾਰਕਿੰਗ ਖਾਲੀ ਹੋ ਗਈ ਆ। ਲੰਗਰ ਛਕ ਲਿਆ, ਹੁਣ ਤੁਰਿਆ ਨਹੀਂ ਜਾ ਰਿਹਾ ਸਾਡੇ ਤੋਂ।
ਚੱਲ ਨਾ ਗੱਡੀ ਇੱਥੇ ਲੈ ਕੇ ਆਓ।
ਚੱਲਦੇ ਆ ਘਰੇ ਜਾ ਕੇ, ਹੱਲੇ ਦੀਪਮਾਲਾ ਤੇ ਪਟਾਕੇ ਪਟੂਕੇ ਚਲਾਉਨੇ ਆ।
ਹਾਸੀ ਖੁਸ਼ੀ ਆਈਏ।
ਚਲੋ ਸੰਗਤੋ, ਲੰਗਰ ਛਕ ਲਿਆ, ਹੁਣ ਚੱਲੀਏ ਘਰ ਨੂੰ। ਗੁਰਦੁਆਰਾ ਸਾਹਿਬ ਤਾਂ ਅਸੀਂ ਦੀਵਾਲੀ ਸੈਲੀਬ੍ਰੇਟ ਕਰ ਲਈ ਆ, ਹੁਣ ਘਰੇ ਜਾ ਕੇ ਕਰਦੇ ਆ ਸੈਲੀਬ੍ਰੇਟ। ਚਲਾਉਨੇ ਆ ਫੁੱਲ ਝੜੀਆਂ, ਅਨਾਰ, ਚੱਕਰੀਆਂ, ਵੱਡੇ ਬੰਬ, ਛੋਟੇ ਬੰਬ, ਛੁਰਲੀਆਂ ਵੀ ਛੱਡਣੀਆਂ ਐ ਤਾਂ ਨੂੰ ਛੁਰਲੀਆਂ।
ਝੁਰਲੀਆਂ ਝੁਰਲੀਆਂ, ਚੁੱਕਰੀ ਮਾਤਾ ਬੰਬ ਵੀ ਚਲਾਉ ਹਨਾ। ਵੀਡੀਓ ਚਲਾਉਂਦੇ ਆ ਬੜੋ ਆਪਣਾ ਇਹ।
ਲਓ ਜੀ ਮੁੰਡਿਓ, ਜਾ ਕੇ ਚਲਾਉਂਦੇ ਆ ਦੀਵਾਲੀ ਦੇ ਪਟਾਕੇ, ਕੱਢਦੇ ਆ ਫਾਇਰ। ਆਹ ਦੇਖ ਲਓ ਬੰਦੂਕ ਤੇ ਆ ਗੋਲੀਆਂ, ਬਸ ਤਾੜ ਤਾੜ ਕਰਾ ਦੇਣੀ ਹੈ ਜਾ ਕੇ। ਲਓ ਵੀ ਦੋਸਤੋ, ਹੁਣ ਆ ਗਏ ਸੀ ਆਪਾਂ ਘਰੇ ਤੇ ਦਿਖਾਉਨੇ ਆ ਤੁਹਾਨੂੰ। ਘਰੇ ਵੀ ਅਸੀਂ ਥੋੜੇ ਜਿਹੇ ਦੀਵੇ ਲਾਏ ਸੀ, ਜ਼ਿਆਦਾ ਤਾਂ ਨਹੀਂ ਲਾ ਸਕਦੇ, ਬਟ ਚਲੋ ਕੁਛ ਦੀਵਾਲੀ ਲਈ ਮਨਾਉਣੀ ਚਾਹੀਦੀ ਆ ਘਰੇ ਵੀ। ਆਹ ਦੇਖ ਸਕਦੇ ਤੁਸੀਂ,
ਇਹ ਗਰਾਜ ਵਾਲੇ ਪਾਸੇ ਬਾਹਰ ਥੋੜੀ ਤੇ ਚਲਾਵਾ।
ਆਹ ਦੇਖੋ ਜੀ,
ਲੈਟ ਬੰਦ ਕਰਕੇ ਆਊਗਾ।
ਲਓ ਜੀ,
ਮੇਰੀ ਮੇਰੀ ਚਲੀ ਗਈ।
ਲਿਆ ਮੰਮਾ।
Happy happy birthday.
Happy birthday.
Happy Diwali, happy Diwali, happy Diwali, happy Diwali, happy Diwali,
ਇੱਕ ਕੈਮਰਾ ਉੱਧਰ ਵੀ ਲਾਇਆ ਹੈ।
Happy Diwali guys.
happy Diwali. India 'ਚ ਵੈਸੇ ਤੁਸੀਂ ਜਾਂਦੀਆਂ ਤਾਂ ਆਹੀ ਚਲਾਉਣੀਆਂ ਨੇ।
ਹੈ
ਉਹ ਬਿੰਗੀ ਹੋ ਗਈ ਉਹ ਤਾਂ ਨਾ ਨਾ।
ਖਤਮ ਕਰ ਦਿਓ ਓਏ।
ਮੈਂ ਸਨੈਪ ਵੀ ਪਾਉਣੀ ਹੈ। ਉਧਰ ਤਾਂ ਵੇਖ ਲਓ ਨਾ।
ਸਾਡੇ ਘਰੇ ਨਿਆਣੇ ਬਹੁਤ ਆ, ਇੱਕ ਫੁੱਲਝੜੀਆਂ ਚਲਾਉਣ ਨੂੰ। ਸੰਨੀ ਮੈਂ ਪਾ ਦੇਣੀ ਆ ਵਲੌਗ 'ਚ ਫਿਰ।
ਡਾਂਡੀਆ ਖੇਡੀਏ, ਡਾਂਡੀਆ ਪਾ ਦੇ।
ਹੁਣ ਮੈਂ ਇੱਧਰ ਹੋ ਜਾਣੀ ਆ, ਤੁਸੀਂ ਆਪਣਾ ਵਲੌਗ ਆਪੇ ਬਣਾ ਲਓ।
ਇੱਕ ਤਾਂ ਯਾਰ
ਆਇਆ ਫਾਈਟਿੰਗ।
ਨਾਲੇ ਸ਼ਰਾਰਤੀ ਬੱਚੇ ਫਾਈਟਿੰਗ ਕਰਦੇ ਹੋਏ।
ਸ਼ਰਾਰਤੀ ਅੰਸ਼ਰ।